ਬੰਦੇ ਉਰੇ ਆਏ ਕਹਿੰਦਾ ਨੇ ਅੱਜ ਮੌਸਮ ਵਧੀਆ ਜਾ। ਤੁਹਾਨੂੰ 10:30 ਫੋਨ ਕਰਿਆ ਨਾ ਮੈਂ ਜਦ ਤੁਹਾਡੇ ਚੋਂ ਤਿੰਨਾਂ ਚੋਂ ਕਿਸੇ ਨੇ ਨਹੀਂ ਚੱਕਿਆ।
ਮੈਂ ਤੇ ਉਹ ਪਾਪੜਾਂ ਦੀ ਸਬਜ਼ੀ ਸਪੈਸ਼ਲ ਬਣਾਈ ਭਾਜੀ ਲਈ।
ਇੰਨਿਆਂ ਦਾ ਭਾਰ ਸਹਿ ਲੂਗੀ
ਜਿੱਥੇ ਇਹਦੇ ਰਹਿੰਦਾ ਨਾ ਉਹ ਜਗ੍ਹਾ ਦਿਖਾਉਣੇ ਆ ਤੁਹਾਨੂੰ ਮੁੰਡਿਆਂ 'ਚ।
ਵਧੀਆ ਕਲੀਆਂ ਖਤਮ ਕਰੀਏ।
ਵਲੌਗ ਤੇ ਬਣੇ ਰਹਿਣਾ। Sanjh dilan ਦੇ ਚੈਨਲ ਨੂੰ ਲਾਈਕ subscribe ਤੇ ਸ਼ੇਅਰ ਜ਼ਰੂਰ ਕਰ ਦੇਣਾ। ਬੈਲ ਆਈਕਨ ਵੀ ਦਬਾ ਦੇਣਾ ਤਾਂ ਕਿ ਹਰ ਨੋਟੀਫਿਕੇਸ਼ਨ ਆ ਜਿਹੜਾ ਵੀਡੀਓ ਦਾ ਤੁਹਾਡੇ ਤੱਕ ਪਹੁੰਚ ਸਕੇ। ਵਲੌਗ ਤੇ ਬਣੇ ਰਹੋ। ਦੇਖਿਓ ਆਪਾਂ ਹਾਂ ਭਾਣਜੇ ਨੇ ਕਹਿਤਾ ਭਾਈ ਹੁਣ ਤਾਂ ਭਾਣਜ ਸਿਆ।
ਨਾਲੇ ਫੁੱਲ ਸਪੋਰਟ ਕਰਿਓ।
ਭਾਣਜ ਸਿਆ। ਠੀਕ ਹੈ ਭਾਈ ਭਾਣਜੇ ਦੀ ਗੱਲ। ਸਪੋਰਟ ਹੋਊਗੀ ਉਹ ਹੋਊਗੀ ਇਹ ਕਿਵੇਂ ਹੋ ਸਕਦਾ ਵੀ ਸਪੋਰਟ ਨਾ ਹੋਵੇ ਹਨਾ? ਇਹਦੇ ਦੇਖਦੀ ਆਪਾਂ ਟਿਕਾਣਾ ਦੇਖੀਏ ਜਾ ਕੇ। ਮੁੰਡੇ ਇਹਦੀ ਵੇਟ ਕਰ ਰਹੇ ਆ ਕਹਿੰਦੇ ਆ ਜਾ ਆ ਜਾ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Sanjh dilan ਦੀ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਲਾਈਕ subscribe ਤੇ ਸ਼ੇਅਰ ਜ਼ਰੂਰ ਕਰ ਦਿਓ। ਆਪਣਾ ਕੰਮ ਸ਼ਾਮ ਦਾ ਖਤਮ ਹੋ ਗਿਆ ਤੇ ਆਪਾਂ ਚੱਲੇ ਹਾਂ ਹੁਣ ਘਰ। ਗੱਡੀ ਆਈ ਹੋਈ ਆ ਲੈਣ ਦੁੱਧ। ਅੱਜ ਦੇ ਵਲੌਗ ਵਿੱਚ ਬਣੇ ਰਹੋ। ਬਸ ਇਹ ਆਰਾਮ ਫਰਮਾ ਰਹੇ ਆ ਹੁਣ। ਤਕਰੀਬਨ 7 ਵਜੇ ਦੇ ਕਰੀਬ ਹੋ ਗਿਆ ਟਾਈਮ ਚਲੋ ਜੀ ਬੈਠੀਆਂ ਤਾਂ। ਹੁਣ ਤਾਂ ਬਹੁਤ ਦਿਨ ਖੜ ਜਾਂਦਾ ਹੈ। 7 ਵਜੇ ਦੇ ਕਰੀਬਨ ਟਾਈਮ ਹੈਗਾ। ਕਿੰਨਾ ਦਿਨ ਖੜਾ ਹੈ? 9 9:30 ਵਜੇ ਤੱਕ ਚਾਨਣਾ ਰਹਿੰਦਾ। ਆਪਣੇ ਵੀ ਹੁਣ ਉੱਥੇ 7:30 ਵਜੇ ਤੱਕ ਪੰਜਾਬ 'ਚ ਦਿਨ ਢਲਦਾ ਨਹੀਂ ਛੇਤੀ ਛੇਤੀ ਲੰਬੇ ਹੋ ਜਾਂਦੇ ਆ ਦਿਨ ਗਰਮੀਆਂ ਦੇ। ਸਤਿ ਸ਼੍ਰੀ ਅਕਾਲ ਮਾਸੀ ਜੀ। ਹੋਰ ਕੀ ਹਾਲ ਚਾਲ ਆ? ਵਲੌਗ ਸ਼ੁਰੂ ਕਰਤਾ ਮੈਂ ਅੱਜ ਹੁਣ ਸ਼ਾਮ ਤੇ। ਮੈਂ ਕਿਹਾ ਵਲੌਗ ਸ਼ੁਰੂ ਕਰਤਾ ਸ਼ਾਮ ਤੇ। ਗਰਮੀ ਹੋ ਗਈ। ਚੁੰਨੀ ਲੈ ਲਈ ਹੈ ਨਾ
ਨਹੀਂ ਉਹ ਗੱਲ ਪਹਿਲੇ ਤੇ ਗਰਮੀ ਲੱਗੀ ਸੀ ਮੈਂ ਤੇ ਜਾਕਟ ਪਾਈ ਸੀ ਆ ਤੇ
ਹਾਂ ਆ ਫੁੱਲ। ਦੇਖੋ ਮਾਸੀ ਜੀ ਨੇ ਫੁੱਲ। ਵਾਹ ਕੱਲੀ ਕੱਲੀ ਤੁਸੀਂ ਤਾਂ ਮਿਰਚ ਵੀ ਲਾਤੀ। ਇਹਨਾਂ ਨੂੰ ਵੀ ਬਹੁਤ ਸ਼ੌਂਕ ਆ। ਚਲੋ ਜੀ ਬੰਦ ਕਰਦੇ ਆ ਫਿਰ ਹੁਣ ਅਸੀਂ ਦੂਜੇ ਤਰ੍ਹਾਂ ਗੱਲਾਂ ਮਾਰਦੇ ਆ।
ਹਾਂ ਸਹੀ ਗੱਲ ਹੈ।
ਹੈਨਾ? ਬਿਨਾਂ ਕੈਮਰੇ ਤੋਂ। ਠੀਕ ਨਹੀਂ ਮਾਸੀ ਜੀ?
ਹੂੰ ਹੂੰ ਹੂੰ। ਗੱਲ ਹੀ ਫੇਰ ਆਉਂਦੀ ਹੈ
ਕੈਮਰੇ ਅੱਗੇ ਗੱਲ ਨਹੀਂ ਆਉਂਦੀ ਹੈਨਾ?
ਉਹ ਤੂੰ ਹੀ ਆ ਜਿਹੜੀ ਕਰ ਲੈਣੀ ਆ ਮੈਨੂੰ ਨਹੀਂ ਆਉਂਦੀ।
ਇੱਧਰ ਗ੍ਰੀਨਰੀ। ਹੁਣ ਤਾਂ ਅਸੀਂ ਸ਼ਾਮ ਨੂੰ ਇੱਥੇ ਹੀ ਬੈਠਿਆ ਕਰਨਾ। ਮਾਸੀ ਜੀ।
ਹਾਏ ਮੈਂ ਕਿਹਾ ਪੂਤਨਾ ਅੱਜ ਤੋੜਿਆ ਮੈਂ
ਲਓ ਇਹ ਪੂਦਨਾ ਕਹਿੰਦੇ ਆ। ਪਿਛਲੇ ਬਲੌਗ ਵਿੱਚ ਨਾ ਨੀਨੇ ਉਹਨੂੰ ਵੀ ਆਇਓ ਕਹੀ ਜਾਣਾ ਤੁਹਾਡੇ ਵੱਲ ਪੁਦੀਨਾ ਕਹਿੰਦੇ ਆ ਜਾਂ ਪੂਦਨਾ ਕਹਿੰਦੇ ਆ?
ਨਹੀਂ ਅਸੀਂ ਤੇ ਪੂਤਨਾ ਆਨੇ ਅੰਬਰਸਰੀਏ ਪੂਤਨਾ ਹੀ ਆਂਦੇ।
ਹਾਂ ਸਾਡੇ ਵੱਲ ਪੁਦੀਨਾ। ਹਾਂਜੀ।
ਹਾਂ
ਚਲੋ।
ਚੱਲ ਕੁਛ ਹੀ ਆਖਣਾ ਹੁੰਦਾ ਹੈ ਕਿ ਨਹੀਂ?
ਹਾਂਜੀ। ਹੋਰ
ਹੋਰ ਵਧੀਆ ਚੜ੍ਹਦੀ ਕਲਾ ਜਿਹੜੀ ਇਹ ਆ ਜਿਹੜੀ ਆ ਲੜਾਈ ਮੱਠੀ ਹੋ ਗਈ ਹੈ ਸਭ ਤੋਂ ਵਧੀਆ ਇਹ ਖੁਸ਼ੀ ਵਾਲੀ ਗੱਲ ਆ ਸੱਚੀ।
ਬਹੁਤ। ਉਹ- ਉਹੀ ਤਾਂ ਹੈ ਕਿ ਆਮ ਜਨਤਾ ਨੂੰ ਘਾਟਾ ਹੈ ਸਿਆਸਤਦਾਨਾਂ ਨੂੰ ਥੋੜਾ।
ਹੋਰ ਕੀ ਹਾਂ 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 ਘਾਟਾ ਘਾਟਾ। ਉਹਨਾਂ ਨੂੰ ਥੋੜਾ ਉਹਨਾਂ ਤੇ ਕੁਰਸੀਆਂ ਵਾਲਿਆਂ ਨੇ ਲੋ ਬਹਿ ਜਾਣਾ ਕਿਤੇ ਖੁੰਝੇ ਵੜ ਕੇ ਤੇ ਤੇ ਉਹਦੇ ਮਾਵਾਂ ਦੇ ਪੁੱਤ ਜਾਣੇ।
ਉਹੀ ਤਾਂ ਹੈ।
ਸੱਚੀ ਐ ਹੋਣ ਡਿਆ ਸੀ ਪਤਾ ਨਹੀਂ ਵੀ ਕਿੰਨੀ ਕੁ ਵੱਧਦੀ ਜਾਣੀ ਹਾਂ ਹੂੰ
ਵੀ ਇੱਧਰ ਇੰਡੀਅਨ ਸਾਰੀ ਫੌਜ ਕਹਿ ਦੇਵੇ ਅਸੀਂ ਨਹੀਂ ਲੜਨਾ। ਉਧਰ ਪਾਕਿਸਤਾਨੀ ਫੌਜ ਕਹਿ ਦੇਵੇ ਅਸੀਂ ਨਹੀਂ ਲੜਨਾ।
ਚਲੋ ਵਿਚਾਰਾ ਵਿੱਚ ਉਹ ਆਨੇ ਨਾ ਵਿੱਚ ਪੈ ਕੇ ਸਮਝੌਤਾ ਹੋਵੇ ਸਭ ਤੋਂ ਵੱਡੀ ਚੀਜ਼ ਇਹ ਆ ਹਨਾ।
ਕਿਹਨੇ ਲੜਨਾ ਫਿਰ ਸਿਆਸਤਦਾਨ ਵੱਜਣ ਇੱਕ ਦੂਜੇ 'ਚ। ਚਲੋ ਸ਼ੁਕਰ ਆ ਮਾਲਕ ਦਾ ਹਨਾ।
ਹੂੰ ਵਧੀਆ ਗੱਲ ਹੈ ਹਾਂ ਹਾਂ ਬਚਾਅ ਹੋ ਗਿਆ ਬਾਈ ਨਹੀਂ ਤੇ ਹਾਂ ਉਹ ਤੇ ਨਹੀਂ ਵਾਪਸ ਆਉਣਾ ਉਹ ਨਹੀਂ ਉਹ ਨਹੀਂ ਉਹ ਨਹੀਂ ਆਉਣਾ।
ਦੋਨੇ ਪਾਸੇ ਬਚਾਅ ਹੋ ਗਿਆ। ਪਰ ਜਿਹੜੇ ਹੁਣ ਚਲੇ ਗਏ ਉਹਨਾਂ ਨੂੰ ਉਹਨਾਂ ਦਾ ਘਾਟਾ ਕੌਣ ਪੂਰਾ ਕਰੂਗਾ ਇਹਨਾਂ ਨੂੰ ਇਹਨਾਂ ਨੂੰ ਜੇ ਕੋਈ ਸਮਝਾਵੇ।
ਪਰ ਚਲੋ ਹੁਣ ਹੂੰ ਹੂੰ ਹੂੰ।
ਕਰਦੇ ਇਹੀ ਆ ਸ਼ੁਰੂ ਵਿੱਚੋਂ। ਛਿੰਗੜੀਆਂ ਜਿਹੜੇ ਛੇੜਦੇ ਆ ਨਾ ਪਤਾ ਨਹੀਂ ਦੁਨੀਆ ਪਰ ਲੈ ਕੇ ਕੁਛ ਨਹੀਂ ਜਾਣਾ ਬਸ।
ਕੁਛ ਨਹੀਂ ਐਵੇਂ ਹੀ ਬਸ ਵਿਰੋਧ ਵੱਧਦਾ ਜਾਂਦਾ ਦਿਨੋਂ ਦਿਨ ਹੈ ਕਿ ਨਹੀਂ?
ਬਸ। ਚਲੋ ਮਾਸੀ ਠੀਕ ਆ ਮੈਂ ਜਾਨੀ ਆ।
ਹੂੰ ਮੈਂ ਜਾਣੀ ਅੱਛਾ ਨਹੀਂ ਤੇ ਹੁਣ ਰੋਟੀ ਪਾਣੀ ਖਾ ਕੇ ਜਾਊ ਮੈਨੂੰ ਮਨਦੀਪ ਨੇ ਦੱਸਿਆ।
ਜਗਪ੍ਰੀਤ ਨੂੰ ਛੱਡਣ ਜਾਣਾ ਹੈ। ਰਾਤ ਆਏ ਆ ਜਗਪ੍ਰੀਤ। ਨਾ ਮੈਂ ਰੋਟੀ ਪਾਣੀ ਬਣਾ ਦੇਣਾ ਹੁਣ ਸਬਜ਼ੀ ਮੈਂ ਦੁਪਹਿਰੇ ਬਣਾਤੀ।
ਆਪ ਹੀ ਰੋਟੀ ਪਾਣੀ ਖਾ ਕੇ ਹੀ ਜਾਊ ਹੈ ਨਾ ਹੂੰ।
ਹਾਂਜੀ ਹਾਂਜੀ। ਮੈਂ ਵੀ ਛੱਡਣ ਜਾਊਂਗੀ ਮੈਂ ਕਿਹਾ ਝਾਂਟੀ ਲੈ ਆਉਂਗੀ ਗੱਡੀ ਦੀ।
ਅੱਛਾ ਠੀਕ ਆ ਹੂੰ ਤੂੰ ਵੀ ਬੂਟੇ ਲੈ ਕੇ ਆਉਣੇ ਆ।
ਹੋਰ ਕਿਆ। ਹਾਂ ਝੂਟੇ ਲੈ ਆਉਣੇ ਹੋਰ। ਉਂਝ ਤਾਂ ਨਹੀਂ ਚਾਹੀਦਾ।
ਚੱਲ।
ਇੱਕ ਟਰੈਕਟਰ ਮੈਨੂੰ ਚੇਸ ਕਰਦਾ ਸੀ।
ਅੱਛਾ।
ਇਹ ਮੈਂ ਮੈਂ ਇੰਨਾ ਭੱਜ ਕੇ ਚੱਲ ਗਿਆ ਸੀ।
ਅੱਛਾ। ਸਾਹ ਚੜਾਇਆ ਪਿਆ ਬਸ ਖੇਡਦੇ ਨੇ। ਚਲੋ ਠੀਕ ਆ ਜੀ। ਅੱਗੇ ਬਲੌਗ 'ਚ ਮਿਲਦੇ ਆ। ਬਲੌਗ ਤੇ ਬਣੇ ਰਹੋ। ਬਹੁਤ ਇੰਟਰਸਟਿੰਗ ਹੋਣੇ ਵਾਲਾ ਬਲੌਗ। ਚਲੋ ਜੀ ਚੱਲੀਏ।
ਬਲੌਗਰ ਮਾਮਾ ਹੀ ਨਾ ਰੱਖ ਲਿਓ ਕਦੇ ਮੇਰਾ ਨਾਮ ਵਿੱਚ। ਨਾ ਇੰਡੀਆ ਦਾ ਕਹਿਣ ਲੱਗ ਗਏ ਵਲੌਗਰ।
ਨਹੀਂ ਆਪਣਾ ਨਾਮ ਆਪਣਾ ਨਾਮ ਦੱਸ ਦੇ। ਸ਼ੁਰੂ ਕਰਿਆ ਵਾ ਗੁਰਲੀਨ? ਅਸੀਂ ਚੱਲੇ ਆ ਇਹਨੂੰ ਜੋੜ ਨੂੰ ਛੱਡਣ। ਰਾਤ ਆਇਆ ਇਹ ਇੰਡੀਆ ਤੋਂ। ਇਹਨੂੰ ਹੁਣ ਇਹਦੇ ਟਿਕਾਣੇ ਪਰ ਪਹੁੰਚਾਉਣਾ ਤਾਂ ਕਿ ਕੰਮ ਕਰਨ ਲੱਗ ਜਵੇ ਕੱਲ ਨੂੰ।
ਫੇਰ ਕਰੀਏ ਆਪਣਾ ਕੰਮ ਸਟਾਰਟ ਬਾਈ ਤਿੰਨ ਮਹੀਨੇ ਬਥੇਰੀ ਨ- ਨਜ਼ਾਰੇ ਲੈ ਲੇ।
ਹੋਰ ਕਿਆ। ਇਹੀ ਗੱਲ ਹੁੰਦੀ ਆ ਜ਼ਿੰਦਗੀ ਦੀ। ਆਪਣਾ ਗੱਡ ਕੇ ਕੰਮ ਕਰੋ ਠੀਕ ਨੀ? ਜਦ ਇੰਡੀਆ ਚਲੇ ਗਏ ਆਪਣਾ ਆਰਾਮ ਨਾਲ ਕਹਿੰਦੇ ਨਹੀਂ ਹੁੰਦੇ ਵੀ ਰਹੋ ਆਪਣੇ ਘਰ। ਹੁਣ ਮਨਦੀਪ ਨੇ ਪਤਾ ਨਹੀਂ ਅਜੇ ਕਦ ਜਾਣਾ ਹੈ।
ਇੰਡੀਆ ਜਾਣ ਦਾ ਵੀ
ਇਹ ਵਿਚਾਰਾ ਅੱਗੇ ਫਸ ਗਿਆ ਪਤਾ ਨਹੀਂ ਕਦ ਜਾ ਹੋਣਾ ਇਹਦੇ।
ਜਾਵਾਂਗੇ। ਜਾਏਂਗੇ।
ਨਾ ਨਾ।
ਪੱਕੇ ਪੇਪਰ ਨੇ ਆਪਣਾ ਤਾਂ ਆਪਣਾ ਤਾਂ ਪੱਕਾ ਹੀ ਹੈ ਕਿ ਨਹੀਂ।
ਹੂੰ।
ਜਾਏਂਗੇ ਕੁਛ ਨਾ ਕੁਛ ਲੈ ਕੇ ਜਾਏਂਗੇ ਗੋਲ ਖਾਲੀ ਹੱਥ ਥੋੜੀ ਜਾਏਂਗੇ।
ਹਾਂ ਹਾਂ।
ਇਹ ਛੁੱਟੀ ਬਾਅਦ ਆਇਆ ਤਿੰਨ ਮਹੀਨੇ ਆਏ ਸਾਲ ਚਾਰ ਚਾਰ ਮਹੀਨੇ ਲਾਇਆ ਹੁੰਦਾ ਦੇਖ ਲੈ ਪਿਛਲੀ ਵਾਰ 6 ਮਹੀਨੇ ਲਾ ਕੇ ਆਇਆ ਤਾਂ ਪੰਜ ਹੁਣ ਤਿੰਨ ਚਲ ਹੁਣ ਕੰਮ ਨੂੰ ਜੀ ਨਹੀਂ
ਤਿੰਨ ਮਹੀਨੇ। ਫਿਰ ਵਧੀਆ। ਨਾ ਨਾ ਪੰਜ। ਸਾਢੇ ਸਾਢੇ ਚਾਰ ਕੁ, ਸਾਢੇ ਚਾਰ।
ਚਲੋ ਤਾਂ ਮਿਸ ਹੋ ਗਈ ਤੀ ਚੱਲ।
ਕਰਦਾ ਇੱਥੇ
ਨਾ ਹੁਣ ਤਾਂ ਆਏ ਆ ਹੁਣ ਪੂਰੇ ਆਪਾਂ ਵਿਹਲੇ ਕਰਕੇ ਨਹੀਂ ਦਿਲ ਕਰਦਾ ਕੰਮ ਕਰਨੇ ਨੂੰ। ਹੁਣ ਜਾ ਕੇ ਮੁੰਡਿਆਂ 'ਚ ਜਾਣਾ ਉੱਥੇ ਫੇਰ ਮਨ ਹੋਇਆ ਜਾ ਹੋ ਜਾਣਾ।
ਫੇਰ ਮਨ ਹੋ ਜਾਣਾ।
ਹੂੰ।
ਹੁਣ ਉਹਦਾ ਵਾਰ-ਵਾਰ ਫੋਨ ਕਰਦੇ ਆ ਮੈਂ ਤੁਹਾਨੂੰ ਤਾਂ ਹੀ ਤਾਂ ਕਹੀ ਜਾਂਦਾ ਚਲੋ ਚਲੋ ਚਲੋ।
ਚਲੋ ਚਲੋ ਫਿਰ ਕਹੂਗਾ ਮਾਸੀ ਵਲੌਗ ਬਣਾਉਂਦੀ ਰਹਿ ਗਈ।
ਚੱਲੀਏ ਫਿਰ ਚਲੋ ਫਿਰ ਹੁਣ ਆਪਾਂ ਚੱਲੀਏ। ਹਾਂ।
ਚਲੋ ਆਪਾਂ ਚੱਲੀਏ ਇਹਦੇ ਜਿੱਥੇ ਇਹਦੇ ਰਹਿੰਦਾ ਨਾ
ਇੰਤਜ਼ਾਰ ਦੀਆਂ ਘੜੀਆਂ ਖਤਮ ਕਰੀਏ।
ਹੂੰ।
ਉਹ ਜਗ੍ਹਾ ਦਿਖਾਉਣੇ ਆ ਤੁਹਾਨੂੰ ਮੁੰਡਿਆਂ 'ਚ। ਵਲੌਗ ਤੇ ਬਣੇ ਰਹਿਣਾ। Sanjh dilan ਦੇ ਚੈਨਲ ਨੂੰ ਲਾਈਕ subscribe ਤੇ ਸ਼ੇਅਰ ਜ਼ਰੂਰ ਕਰ ਦੇਣਾ। ਬੈਲ ਆਈਕਨ ਵੀ ਦਬਾ ਦੇਣਾ ਤਾਂ ਕਿ ਹਰ ਨੋਟੀਫਿਕੇਸ਼ਨ ਆ ਜਿਹੜਾ ਵੀਡੀਓ ਦਾ ਤੁਹਾਡੇ ਤੱਕ ਪਹੁੰਚ ਸਕੇ। ਵਲੌਗ ਤੇ ਬਣੇ ਰਹੋ। ਦੇਖਿਓ ਆਪਾਂ ਹਾਂ ਭਾਣਜੇ ਨੇ ਕਹਿਤਾ ਬਾਈ ਹੁਣ ਤਾਂ ਭਾਣਜ ਸਿਆ।
ਨਾਲੇ ਫੁੱਲ ਸਪੋਰਟ ਕਰਿਓ।
ਭਾਣਜ ਸਿਆ। ਠੀਕ ਹੈ ਭਾਈ ਭਾਣਜੇ ਦੀ ਗੱਲ। ਸਪੋਰਟ ਹੋਊਗੀ ਉਹ ਹੋਊਗੀ ਇਹ ਕਿਵੇਂ ਹੋ ਸਕਦਾ ਵੀ ਸਪੋਰਟ ਨਾ ਹੋਵੇ ਹਨਾ? ਇਹਦੇ ਦੇਖਦੀ ਆਪਾਂ ਟਿਕਾਣਾ ਦੇਖੀਏ ਜਾ ਕੇ। ਮੁੰਡੇ ਇਹਦੀ ਵੇਟ ਕਰ ਰਹੇ ਆ ਕਹਿੰਦੇ ਆ ਜਾ ਆ ਜਾ।
ਚੀਜ਼ਾਂ ਹੈ ਬ- ਵਧੀਆ ਬਣਾਇਆ ਹੋਇਆ ਪਰ ਮਾਲਕ ਸਾਡੇ ਆਏ ਹੋਏ ਪਰ ਮਾਲਕ ਵਧੀਆ ਹੈ।
ਛੇਤੀ ਛੇਤੀ ਬੈਠੋ ਛੇਤੀ ਛੇਤੀ।
ਐਸੀ ਗੱਲ ਨਹੀਂ ਵਧੀਆ ਵੀ ਹੈਗੇ ਆ। ਕਮ ਔਨ ਹਰੀ ਅਪ
ਇਹ ਵੀ ਨਹੀਂ ਬਣੀ। ਇਹ ਵੀ ਪੈ ਗਿਆ ਪੜੰਗਾ। ਖੁੱਲ ਗਈ ਖੁੱਲ ਗਈ।
ਉਹ ਭਰਾਵਾ ਖੁੱਲ ਜਾ।
ਭੁੱਲ ਗਈ ਭੁੱਲ ਗਈ।
ਸਿਮ ਜਾ ਖੁੱਲ ਗਈ ਖੁੱਲ ਜਾ ਸਿਮ ਸਿਮ।
ਮੈਂ ਕਦੇ ਬਾਜੀ ਵਾਰ ਅੜ ਵੀ ਜਾਂਦੀ ਹੈ।
ਛਿਪ ਗਿਆ ਸੂਰਜ ਸਮਝ ਲਓ। ਹੁਣ ਤਾਂ ਇੱਕ ਘੰਟਾ ਹੋਰ ਲੇਟ ਹੋ ਛਿਪਿਆ ਕਰੂਗਾ। ਹੁਣ 8:30 ਆ ਫਿਰ 9:30
ਮੈਂ ਬਾਅਦ ਚ ਕਹਿੰਦਾ ਮੇਰਾ ਕੰਮ ਛੱਡਣ ਨੂੰ ਦਿਲ ਨਹੀਂ ਕਰਦਾ ਹੈਗਾ ਬੇਸ਼ੱਕ ਮਹਾ
ਆਓ ਫਿਰ।
ਕਿ ਮੈਨੂੰ ਘਰ ਕਿਰਾਏ ਪਰ ਮਿਲ ਜਵੇ ਮੈਂ ਕਿਰਾਏ ਪਰ ਆਪਣਾ ਲੈ ਕੇ ਪੇਪਰ ਭਰਨੇ ਚ ਮਨਜ਼ੂਰ ਆ ਮੈਂ ਪਰ ਕੰਮ ਨਹੀਂ ਛੱਡਣਾ ਚਾਹੁੰਦਾ ਉਹ। ਮੇਰੇ ਸਭ ਤੇ ਬੜੀ ਗੱਲ ਪਤਾ ਕਿਆ ਹੈ ਮਾਸਟਰ ਜੀ?
ਹੂੰ।
ਮਾਲਕ ਉਹ ਨਾ ਮੈਂ ਕਦੇ ਨਾ ਬਾਲ ਪੱਟਦਾ ਨਹੀਂ ਦੇਖਿਆ ਹੈਗਾ ਐਂ ਕਰਦਾ ਨਹੀਂ ਦੇਖਿਆ ਅੱਗ ਦੀ ਉਹ ਕਾਸੋ ਦੀ ਉਹ ਪਾਰਕੋ ਦੀ ਉਹ ਦੀ ਉਹ ਐਂ ਕਰੀ ਜਾਂਦੇ ਆ।
ਖੁਸ਼ ਰਹਿੰਦਾ ਹੈ।
ਹਾਂ ਉਹਨੇ ਖੁਸ਼ ਹੋ ਕੇ ਕਦੇ ਮੈਨੂੰ ਛੇੜ ਦੇਣਾ ਕਦੇ ਕਹਿਣਾ ਉਹ ਤੇਰਾ ਪੰਜ ਹੁਣ ਉਹਨੇ ਮੈਨੂੰ ਪੱਕਾ ਕਹੂਗਾ ਆ ਜਾਂਦੇ ਨੂੰ ਓਏ ਜਦ ਗਿਆ ਤਾਂ ਜਦ ਮਾਮੂਲੀ ਜਿਹਾ ਘੱਟ ਤਾ ਪਰ ਹੈ ਉਨਾ ਗਿਆ ਦੇਖੀ ਉਹ ਛੇੜਨ ਲੱਗ ਜਾਂਦੇ ਆ ਤੇਰੇ ਪੈਰ ਦਿਖਦੇ ਆ ਤੈਨੂੰ?
ਵੀ ਬ- ਹੂੰ।
ਐਂ ਕਹਿਣ ਲੱਗ ਜਾਂਦਾ ਖੜੇ ਤੇ ਤੇਰੇ ਪੈਰ ਦਿਖਦੇ ਤੈਨੂੰ?
ਹਾਂ ਵੀ ਵੀ ਢਿੱਡ ਐਡਾ ਹੋ ਗਿਆ।
ਹਾਂ।
ਰੇਜੋ ਤੇ 10 ਕਿਲੋਮੀਟਰ
ਕਿਆ ਕਿਲੋਮੀਟਰ ਆ ਗਿਆ? 17 ਆ ਗਈ।
17 ਆ ਗਿਆ।
ਮੈਂ ਅਗਲੀ ਚ ਖੜਾ ਦੋ।
ਹਾਂ ਖਾਲੀ।
ਹਾਂ ਗੇਟ ਦੇ ਮੂਹਰੇ ਵਾਲੀ ਚ ਖੜਾ ਦੋ ਆਹੀ ਚ। ਇਹ ਚ ਨੂੰ ਹੀ ਵੜਨਾ ਆਪਾਂ ਨੇ।
ਹੂੰ ਸਗੋਂ ਨੇੜੇ ਆ ਗਏ।
ਇਹ ਬਾਹਰ।
ਚਲੋ ਭਾਈ ਕੱਢੀਏ ਜਗਪ੍ਰੀਤ ਦਾ। ਚਲੋ ਵੀ ਆ ਗਏ ਜਗਪ੍ਰੀਤ ਦੇ ਟਿਕਾਣੇ ਪਰ। ਜਗਪ੍ਰੀਤ ਨੂੰ ਹੁਣ ਇਹ ਅਪਾਰਟਮੈਂਟੋ ਵਿੱਚ ਰਹਿੰਦਾ ਇਹ। ਇਹਦਾ ਆ ਗਿਆ ਸਮਾਨ।
ਰੂੰਜਰ ਬਹੁਤ ਖੜਾਏ ਆ ਹੁਣ ਤਾਂ ਉਹ।
ਆ ਸਾਈਕਲ ਖੜੇ ਆ।
ਯਾਰਾਂ ਦੀਆਂ ਗੱਡੀਆਂ। ਖੋਲ੍ਹੀਂ ਲੋਕ। ਚੱਲ ਠੀਕ ਆ ਆ ਜਾ। ਆਂਦਾ ਮੁੰਡਾ ਆਉਂਦਾ ਫਿਰ ਚੱਲਦੇ ਉੱਪਰ ਨੂੰ। ਪਰ 6 ਜਣੇ 6 ਜਣਿਆਂ ਦੀ ਹੈ। ਆਹ ਖੜੇ ਆ ਉਹ ਜੋੜਾ ਉੱਥੇ।
ਇਹ ਲੈਟਰ ਬਾਕਸ ਪਬਲਿਚਿਤਾ ਆ ਗਈ ਕੋਈ ਚਿੱਠੀ?
ਨਹੀਂ ਫਿਲਹਾਲ ਨਹੀਂ ਆਈ। ਕਿੰਨੇ ਸਾਈਕਲ ਆਪਣੇ ਉਹਦੇ ਅਪਾਰਟਮੈਂਟ ਚ ਵੀ ਖੁੱਲ੍ਹ ਜਾਂਦਾ।
ਹੂੰ ਹੂੰ।
ਉਹ ਹੁਣ ਮੇਰੇ ਕਰਕੇ ਉਹ ਕਹਿੰਦਾ ਹੁਣ ਆਉਂਦਾ ਤੈਨੂੰ ਲੈਣ ਥੱਲੇ ਨੂੰ।
ਠੀਕ ਹੈ।
ਸਪੈਸ਼ਲ ਬੰਦਾ ਆਇਆ ਬਈ।
ਅਹ
ਤੇਰਾ welcome ਕਰਨਾ ਹੈ।
ਮੈਂ ਕੱਦਾ ਕਹੀ ਜਾਂਦਾ ਮੈਂ ਕਿਹਾ ਰੋਟੀ ਨਾ ਖਾਈਂ ਰੋਟੀ ਨਾ ਖਾਈਂ। ਉਰੇ ਊਂ ਚਹਿਲ ਪਹਿਲ ਬਹੁਤ ਰਹਿੰਦੀ ਆ ਮੂਹਰੇ ਜਾ ਕੇ ਬਹਿ ਜਾਵੇ ਉਹ ਉੱਥੇ ਰੈਸਟੋਰੈਂਟ ਰੈਸਟੋਰੈਂਟ ਆ ਇੱਧਰ।
ਇੱਧਰ ਵੀ ਰੈਸਟੋਰੈਂਟ ਹੈ ਨਾਲੇ ਉਹ ਸੜਕ ਪਰ ਹੈ।
ਆ ਆ ਮੂਹਰੇ ਆ ਵਿੱਚ ਨੂੰ ਲੰਘ ਜਾਵੇ। ਰੈਸਟੋਰੈਂਟ ਆ। ਆ ਭਰਾ ਵੀ ਸੀ ਮੋ ਕਿੱਦਾਂ?
ਬਰਾ ਵੀ ਵਧੀਆ ਸਤਿ ਸ਼੍ਰੀ ਅਕਾਲ ਜੀ।
ਔਰ ਹੋਰ ਕਿਵੇਂ?
ਸਤਿ ਸ੍ਰੀ ਅਕਾਲ।
ਹੋਰ ਵੀ ਉਹ ਬਸ ਬਸ ਕੋਈ ਗੱਲ ਨਹੀਂ
ਸਤਿ ਸ਼੍ਰੀ ਅਕਾਲ ਬਾਈ। ਕੀ ਹਾਲ ਹੈ? ਸਤਿ ਸ਼੍ਰੀ ਅਕਾਲ
ਉਹ ਆ ਫੇਰ ਲੱਗ ਜਾਣਾ ਚਾਬੀ।
ਹੋਰ ਕਿਵੇਂ?
ਚਾਬੀ ਹੈਗੀ ਆ।
ਹਾਂ।
ਲੱਗ ਗਿਆ?
ਚਾਬੀ ਦੇ ਬਿਨਾਂ ਕਿਤੇ
ਨਾ ਵਾ ਕਈ ਵਾਰ ਹੋ ਜਾਂਦੀ ਹਾਸੀ ਤਮਾਸੀ।
ਉਹ ਨਹੀਂ ਉਹ
ਹਾਂ ਨਾ ਕਾਹਲੀ ਚ ਵੀ ਹੋ ਜਾਂਦਾ ਕੰਮ।
ਹੋਰ ਸੁਣਾ ਹੋਰ ਨਾ ਵਾ ਕੋਈ ਨਹੀਂ।
ਆ ਜਾਓ ਆ ਜਾਓ।
ਇੰਨੇ ਦਾ ਭਾਰ ਸਹਿ ਲੂਗੀ ਲਿਫਟ।
ਨਾ ਕੋਈ ਨਹੀਂ ਤੁਸੀਂ ਚਲੋ ਹੀ ਆ ਜਾਣਾ।
ਚਲੋ ਕੋਈ ਚੱਲ ਆ ਜਾਓ।
ਅਸੀਂ ਪੌੜੀਆਂ
ਨਹੀਂ ਤੁਸੀਂ ਚਲੋ ਤੁਸੀਂ।
ਚੱਲ ਚਾਬੀ ਦੇ ਦੇ ਮੈਨੂੰ ਮਾੜੀ।
ਚਾਬੀ ਫੜਾ ਆ ਲੈ।
ਆ ਜਾਓ।
ਚਲੋ।
ਇਹ ਮੁੰਡੇ ਮੇਰੇ ਨਾਲ ਕੰਮ ਕਰਦੇ ਆ ਬਹੁਤ ਵਧੀਆ ਮੁੰਡੇ ਆ।
ਇਹ ਤਾਂ ਹੈ ਉਹ ਦਿਖਦਾ ਹੀ ਹੈ।
ਆ ਜਾਓ।
ਚਲੋ ਉੱਪਰ ਚੱਲਦੇ ਆ।
ਠੀਕ ਹੈ ਜੀ।
ਆ ਜਾਓ
ਵਧੀਆ ਲੱਗਿਆ ਸਾਨੂੰ ਤਾਂ ਭਾਈ ਬਹੁਤ ਵਧੀਆ।
ਤੁਸੀਂ ਆ ਜਾਓ। ਅਸੀਂ ਆਨੇ ਅੰਦਰ ਤੁਸੀਂ ਚਲੋ।
ਚਲੋ ਠੀਕ ਹੈ।
ਇੱਧਰ ਇੱਧਰ।
ਤਿੰਨ ਜਣੇ ਆ ਜਗਪ੍ਰੀਤ ਆਏ ਹੋ ਸਾਰੀ ਜਗ੍ਹਾ ਮੰਨ ਲਈ ਲਿਫਟ ਦੀ।
ਸਹੀ ਪਰਸੋਨਾ ਲਿਖਿਆ ਹੋਇਆ। 800 no 480 chilogrammi।
ਮੁੰਡੇ ਤਿੰਨ ਮੁੰਡੇ ਤਿੰਨ ਨਾਲ ਦਾ ਤਾਂ ਤੂੰ ਹੀ ਆ।
Io solo 115.
ਸ਼ਰਮ ਤਾਂ ਨਹੀਂ ਆਉਂਦੀ। ਚੈਂਤੋ ਕੁਈਨ ਦੀ ਚੀ 115 ਆ ਇੱਧਰ ਬਿਨਾ ਲਿਫਟ ਤੇ ਚੜ੍ਹਨਾ ਪੈ ਗਿਆ ਬੰਦਾ 115 ਕਿਲੋ ਦਾ।
ਮੈਂ ਕਿਹਾ ਉਹਦੇ ਅੰਦਰ ਬੈਠਾ ਹੋਣਾ ਉਹਦਾ ਕਹਿੰਦਾ ਵੀ ਕੈਂਸਲ ਹੋ
ਆਓ ਨਹੀਂ 115 ਦਾ ਹੀ ਹਾਲੇ ਵੀ ਨਾਲੇ ਕਹਿੰਦੇ ਘਟਾ ਕੇ ਆਉਣਾ ਵਜਨ
ਘਟਦਾ ਘੁੱਟਦਾ ਨਹੀਂ ਹੁੰਦਾ ਹੈਗਾ।
ਵੱਧ ਕੇ ਆਇਆ ਸਗੋਂ।
ਐਡਾ ਢਿੱਡ ਕਰਕੇ ਆ ਗਿਆ। ਮੈਂ ਤਾਂ ਇਹਨੂੰ ਕਿਹਾ ਮੈਂ ਕਿਹਾ ਵੀ ਤੈਂ ਬਹੁਤ ਜ਼ਿਆਦਾ ਵਜਨ ਵਧਾ ਲਿਆ।
ਹਾਂ ਆ ਗਈ ਬੁਆ
ਸਾਨੂੰ ਪਤਾ ਕੀ ਲੱਗਦਾ ਇਹਨੇ ਆਣਾ ਨਹੀਂ ਹੈ।
ਅੱਛਾ।
ਅੱਜ ਮੈਂ ਕਿਹਾ ਮਾਸੀ ਉਹਨਾਂ ਕੋਲ
ਆਇਓ ਅੰਦਰ।
ਸਤਿ ਸ੍ਰੀ ਅਕਾਲ।
ਰਹੂਗਾ ਸਾਨੂੰ ਉਦਾਂ ਹੀ ਕਹੀ ਜਾਂਦਾ ਆ ਜਾਣਾ ਆ
ਹਾਂ
ਨਹੀਂ
ਜਾਣਾ।
ਨਹੀਂ ਦਿ- ਦਿਲ ਲਾ ਲੈਂਦਾ ਇਹ ਜਾ ਕੇ।
ਨਹੀਂ ਉਹ ਮੈਂ ਸਵੇਰ ਕੰਮ ਲੱਗਣਾ।
ਆ ਜਾਓ ਬੈਠੋ।
ਹੁਣ ਤਾਂ ਇੱਥੇ ਪੈਣਾ।
ਹਾਂ।
ਤੂੰ ਉਰੇ ਪੈਂਦਾ।
ਆ ਜਾਓ ਆ ਜਾਓ। ਨਹੀਂ।
ਅੰਦਰ ਪੈਣਾ ਜਿੱਥੇ ਮਰਜ਼ੀ ਪੈ ਜਾ।
ਕੋਈ ਨਹੀਂ ਬੈਠੋ ਤਾਂ ਸਹੀ।
ਕੋਈ ਗੱਲ ਨਹੀਂ ਤੁਸੀਂ ਅੰਦਰ ਰੱਖੋ ਸਮਾਨ।
ਆ ਜਾਓ ਆ ਜਾਓ ਬੈਠੋ।
ਨਾ ਨਾ ਕੋਈ ਨਾ ਸੋਹਣਾ ਲੱਗਦਾ ਹੈ। ਨੈਚੁਰਲੀ ਸੋਹਣਾ ਲੱਗਦਾ। ਇਹੀ ਯਾਦਗਾਰਾਂ ਰਹਿ ਜਾਂਦੀਆਂ ਹੁਣ ਤਾਂ ਨਾਲੇ ਆਪਣਾ ਚੈਨਲ ਹੋਇਆ ਵਾ ਮੋਨੋਟਾਈਜ਼ ਛੱਡ ਸਕਦੇ ਨਹੀਂ ਹਨਾ।
ਹਾਂਜੀ ਹਾਂਜੀ। ਅੱਛਾ ਜੀ।
ਸੋਹਣਾ ਲੱਗਦਾ ਹੁਣ ਤਾਂ ਮੈਂ ਪਾ ਦਿੰਦੀ ਆ ਰੂਟੀਨ 'ਚ।
ਹਾਂਜੀ ਹਾਂਜੀ। ਨਾ ਨਾ ਠੀਕ।
ਆਪਣੇ ਸਤਾਲੇ ਦੀ ਪਾਤੀ ਸੀ ਕੱਲ ਪਰ ਵਧੀਆ ਚੱਲ ਰਿਹਾ।
ਬੈਠੋ ਆ ਜਾਓ। ਬੈ
ਬੈਠੋ ਬੈਠੋ।
ਹੋਰ ਕੰਮ ਵਧੀਆ ਚੱਲੀ ਜਾਂਦਾ?
ਹਾਂਜੀ ਬਹੁਤ ਵਧੀਆ ਬਹੁਤ ਵਧੀਆ।
ਚਲੋ ਵਧੀਆ ਚੱਲਣੇ ਚਾਹੀਦੇ ਆ ਕੰਮ।
ਹੁਣ ਛੁੱਟੀ ਕੋਈ ਨਹੀਂ ਸੀਗੀ ਹੁਣ ਭਾਜੀ ਆ ਨੇ ਛੁੱਟੀ ਹੋਊਗੀ।
ਮੈਂ ਵੀ ਇਹੀ ਕਹਿੰਦੀ ਆ ਮੈਂ ਕਿਹਾ ਵੇਟ ਕਰਦੇ ਆ ਪਹਿਲਾਂ ਤਾਂ ਛੁੱਟੀ ਦੀ ਹੁੰਦੀ ਆ।
ਹੁਣ ਤੁਸੀਂ ਉਰੇ ਕਿੰਨੇ ਤਿੰਨ ਤਿੰਨ ਕਿ ਚਾਰ ਜਣੇ?
ਅਸੀਂ ਚਾਰ ਜਣੇ ਆ। ਇਹ- ਇਹ- ਹਾਂਜੀ ਅੰਕਲ ਹੁਣੀ ਇੱਕ ਛੁੱਟੀ ਤੇ ਆ ਉਹਦੇ ਕਰਕੇ ਵੀ ਸਾਨੂੰ ਮਹੀਨਾ ਹੋ ਗਿਆ ਨਹੀਂ ਛੁੱਟੀ ਕੋਈ ਨਹੀਂ ਸੀ।
ਅੱਛਾ ਚਾਰ।
ਕਹਿੰਦੇ ਹੁਣ ਆਊਗੇ ਤੇ ਦੋ ਦੋ ਛੁੱਟੀਆਂ ਕਰਨੀਆਂ ਸਾਰਿਆਂ ਨੂੰ।
ਅੱਛਾ।
ਹਾਂ।
ਹਾਂ ਹੁਣ ਪੰਜ ਬੰਦੇ ਆਏ
ਹਾਂ ਅੱਛਾ ਪੰਜਵਾਂ ਉਹ ਛੁੱਟੀ ਵਾਲਾ ਬੰਦਾ ਠੀਕ ਹੈ। ਉਹ ਦੋ ਦੋਏ ਸਾਲ
ਹੁਣ ਇਹਨੂੰ ਕੰਮ 'ਚ ਠੋਕਿਓ।
ਹਾਂਜੀ ਹਾਂਜੀ।
ਦੋਏ ਸਾਲਾਂ ਦੋ ਦੋ ਕੰਮ ਕਰਦੇ ਆ।
ਨਹੀਂ ਹੁਣ ਇਹਨੂੰ 15 ਦਿਨ ਛੁੱਟੀ ਨਹੀਂ ਕਰਨੀ।
ਇੱਕ ਬੰਦਾ ਛੁੱਟੀ ਵਾਲਾ ਹੋ ਗਿਆ।
ਹਾਂ।
ਸਾਨੂੰ ਮਹੀਨਾ ਹੋ ਗਿਆ ਛੁੱਟੀ ਨਹੀਂ ਕੀਤੀ ਇਹਨੂੰ 15 ਦਿਨ ਹੀ ਕਰਨੀ।
ਹਾਂ ਇਹ ਤਾਂ ਹੈ।
15 ਦਿਨ ਹੀ ਛੱਡ ਦਿੰਦੇ ਆ।
ਹਾਂ ਇਹਨੂੰ ਹੁਣ 15 ਦਿਨ ਛੁੱਟੀ ਨਾ ਕਰਾਇਓ।
ਨਾ ਹੁਣ ਤਿੰਨ ਮਹੀਨੇ ਕਰਕੇ ਆਏ ਹੁਣ 15 ਦਿਨ ਕਿੱਥੇ ਹੋਏਗੀ?
ਤੁਸੀਂ ਦੋ ਦੋ ਕਰਿਓ। ਢਿੱਡ ਬਹੁਤ ਵਧਾ ਕੇ ਆਇਆ ਸਾਰ ਰਾਤ ਸਾਹ ਲਵੇ ਆਏ ਸਭ ਹੋ ਗਿਆ ਵੀ ਅਸੀਂ ਕਿਹਾ ਵੀ ਉਹਦੇ ਕਹਾ
ਨਾ ਨਾ ਸ਼ੁੱਕਰਵਾਰ ਦੀ ਕਰਨੀ ਆ ਮੈਂ ਜਾ ਕੇ ਆਉਣਾ।
ਹਾਂ।
ਸ਼ੁੱਕਰਵਾਰ ਦੀ ਕਰਨੀ ਆ ਜਾ ਕੇ ਆਉਣਾ।
ਆ ਦੇ ਲੋ ਤਿੰਨ ਮਹੀਨੇ ਛੁੱਟੀ ਕੱਟ ਕੇ ਫੇਰ ਬੰਦਾ ਏਦਾਂ ਕਿ
ਨਾ ਨਾ ਇਹ ਮੈਂ ਹਾਮੀ ਭਰਦਾ ਵੀ ਤਾਂ ਇਹਨੂੰ ਛੁੱਟੀ
ਹੋਰ ਕੀ ਯਾਰ
ਪਹਿਲਾਂ ਹੀ ਲੱਗ ਗਿਆ ਕਹਿਣ।
15 ਦਿਨ ਕਰਾਇਓ।
ਜੁੱਤੀਆਂ ਮੈਂ ਭੁੱਲਿਆ ਯਾਰ ਉੱਥੇ।
ਹਾਂ।
ਪਹਿਲਾਂ ਹੀ ਲੱਗ ਗਿਆ ਕਹਿਣ ਵੀ ਮੈਂ ਸ਼ੁੱਕਰਵਾਰ ਨੂੰ ਜਾਣਾ ਹੈ।
ਸਾਨੂੰ ਮਹੀਨਾ ਹੋ ਗਿਆ ਛੁੱਟੀ ਕੋਈ ਨਹੀਂ ਕੀਤੀ।
ਬਹਿ ਜਾਓ ਬਹਿ ਜਾਓ ਬਹਿ ਜਾਓ।
ਹਾਂ।
ਬੈਠੋ ਕਰਨ। ਮੈਂ ਕਹਿੰਦਾ ਦੱਸਿਆ ਮੈਂ ਭਾਈ ਨੂੰ ਹੁਣੇ ਜਦੋਂ ਫੋਨ ਕੀਤਾ ਨਾ ਤੇ ਤੇ ਮੈਂ ਭਾਈ- ਭਾਈ ਨੂੰ ਕਿਹਾ ਮੈਂ ਕਿਹਾ ਯਾਰ ਤੂੰ ਦੱਸਦਾ ਨਹੀਂ ਉਹਨਾਂ ਨੇ ਆਣਾ ਸਾਡੇ ਨਾਲ।
ਬਾਕੀ ਆ ਮੁੰਡਿਆਂ ਦਾ ਸੈਟਅਪ ਬਹੁਤ ਸੋਹਣਾ ਵਧੀਆ ਘਰ ਦਿੱਤਾ ਹੋਇਆ ਹੈ ਮੁੰਡਿਆਂ ਨੂੰ। ਆਹ ਬਾਹਰਲਾ ਬਹੁਤ ਜ਼ਿਆਦਾ ਵਧੀਆ ਹੈ।
ਕਿਉਂਕਿ ਸਾਨੂੰ ਮਹੀਨਾ ਹੋ ਗਿਆ ਛੁੱਟੀ ਕੋਈ ਨਹੀਂ ਸੀਗੀ ਤਾਂ ਆਈ ਦਾ ਵੀ ਲੇਟ ਥੋੜਾ ਜਿਹਾ ਉੱਥੋਂ ਕੰਮ ਤੋਂ।
ਦੇਖੋ ਕਿੰਨਾ ਸੋਹਣਾ ਆਲੇ ਦੁਆਲੇ ਸੀਨਰੀ ਗ੍ਰੀਨਰੀ।
ਤੇ ਕਿਉਂਕਿ ਜਿਹੜਾ ਅੰਕਲ ਬਾਹਰਲਾ ਕੰਮ ਕਰਦਾ ਹੁੰਦਾ ਉਹ ਹੈਗਾ ਛੁੱਟੀ ਤੇ ਉਹਦੇ ਕੰਮ ਵਿੱਚ।
ਲੈ ਇੱਥੇ ਵੀ ਮੌਜਾਂ ਹੀ ਆ ਇਹਨਾਂ ਨੂੰ।
ਆ ਨਵਾਂ ਆ ਨਵਾਂ ਬਣਿਆ ਸਿਹਰਾ ਇਹ।
ਵਧੀਆ। ਅੱਛਾ ਆਹ।
ਹਾਂ।
ਇਹਨੂੰ ਸਿਹਰਾ
ਆਹ ਕਾਹਦਾ ਸਿਹਰਾ ਬਣਿਆ?
ਆਹ ਸਾਹਮਣੇ ਜਿਹੜਾ ਇਹ ਸਿਹਰਾ ਬੋਲ ਰਹੇ ਹੈ ਨਾ ਜਗਪ੍ਰੀਤ ਇਹਦੇ ਵਿੱਚ ਸਬਜ਼ੀਆਂ ਵਗੈਰਾ ਲਗਾਉਂਦੇ ਆ।
ਮੈਂ ਤਾਂ ਕਹਿੰਦੇ ਤੇ ਜੇਲ੍ਹ ਬਣਨੀ ਹੈ।
ਬਹੁਤ ਵਧੀਆ ਇਲਾਕਾ ਹੈ ਬਹੁਤ ਵਧੀਆ ਜਗ੍ਹਾ ਹੈ।
ਵਧੀਆ ਮੈਂ ਚੱਕ ਕੇ ਨਹੀਂ ਲੈ ਕੇ ਆਇਆ ਯਾਰ।
ਬਹੁਤ ਮੁੰਡਿਆਂ ਦਾ ਚਲੋ।
ਇਹ ਤਾਂ ਦੋ ਲੈ ਦੋ ਲੈ
ਮੈਂ ਚੱਕ ਕੇ ਨਹੀਂ ਲੈ ਕੇ ਆਇਆ ਮਾਸੜ ਜੀ ਦੇ ਪੁੱਛ ਉੱਥੇ ਮੈਂ ਉਹੀ ਚੱਕਣ ਲੱਗਿਆ ਤਾ।
ਇੱਕ ਆ ਪਿਆ। ਅਸੀਂ ਉਦਾਂ ਅੱਗੇ ਟਾਈਮ ਨਾਲ ਆ ਜਾਈਦਾ ਵਾ ਤੇ ਉਹ ਅੰਕਲ ਹੁਣੀ ਛੁੱਟੀ ਤੇ ਆ ਉਹਦੇ ਕਰਕੇ ਨਾ ਸਾਰਿਆਂ ਦੇ ਕੰਮ ਡਿਵਾਈਡ ਹੋਏ ਹੋ ਆ।
ਹੂੰ। ਹਾਂ।
ਤੇ ਫਿਰ ਤਾਂ ਥੋੜਾ ਲੇਟ ਆਈਦਾ। ਹੁਣ ਇਹ ਜੱਗੀ ਭਾਜੀ ਆ ਗਿਆ ਤੇ ਹੁਣ ਥੋੜਾ ਜਿਹਾ ਰਿਲੈਕਸ ਹੋਊਗਾ ਛੁੱਟੀ ਵੀ ਹੋਊਗੀ ਸਾਰਿਆਂ ਨੂੰ।
ਹਾਂ।
ਨਾਲੇ ਰੌਣਕਾਂ ਬੰਨੂਗੇ ਨਾਲੇ।
ਹਾਂ ਉਹ ਤਾਂ ਚਲੋ ਹੁਣ ਭਾਜੀ ਹੈ ਵੀ ਰੌਣਕੀ ਆ ਤੇ ਉਦਾਂ ਵੀ ਚੱਲ ਹਨਾ ਇਹ ਪੰਜਾਬੀ ਬੰਦੇ ਇਕੱਠੇ ਹੋਏ ਹੋਣ ਤੇ ਰੌਣਕ ਲੱਗ ਜਾਂਦੀ ਆ।
ਨਾ ਰੌਣਕ ਤਾਂ ਇਹ ਲਾ ਕੇ ਰੱਖਦਾ ਹੈ।
ਇਹ ਆ ਹਾਂਜੀ।
ਨਾਲੇ ਰਲ ਮਿਲ ਕੇ ਟਾਈਮ ਪਾਸ ਹੋ ਜਾਂਦਾ
ਤੁਸੀਂ ਕਿੱਥੋਂ?
ਨਹੀਂ ਰਲ ਮਿਲ
ਸਾਰੇ ਵਧੀਆ ਬੰਦੇ ਆ।
ਤੁਸੀਂ ਕਿੱਥੇ ਹੋ?
ਮੈਂ ਜੀ ਪ- ਪੰਜਾਬ ਹੁਸ਼ਿਆਰਪੁਰ ਤੋਂ ਭਾਈ।
ਹੁਸ਼ਿਆਰਪੁਰ ਤੋਂ।
ਹਾਂਜੀ ਹਾਂਜੀ
ਚਲੋ।
ਕੀ ਚ?
ਸਾਡਾ ਏਰੀਆ ਹੁਸ਼ਿਆਰਪੁਰ ਆ।
ਹਾਂ।
ਆਦਮਪੁਰ ਦੇ ਕੋਲ ਅੱਜ ਕੱਲ ਆਦਮਪੁਰ ਲੜਾਈ ਦੇ ਲੜਾਈ ਦੇ ਕਰਕੇ ਜ਼ਿਆਦਾ ਮਸ਼ਹੂਰ
ਰਾਜਸਥਾਨ ਦਾ ਰਾਜਸਥਾਨ ਤੋਂ
ਤੁਸੀਂ ਭਾਜੀ ਕਿੱਥੋਂ ਆ?
ਹੋਇਆ।
ਰਾਜਸਥਾਨ ਤੋਂ ਕਿਹੜਾ ਵੀਰ?
ਪਟਿਆਲੇ ਤੋਂ।
ਅੱਛਾ।
ਹਾਂਜੀ। ਆਦਮਪੁਰ ਜ਼ਿਆਦਾ ਮਸ਼ਹੂਰ ਹੋਇਆ ਵਾ।
ਤੁਸੀਂ ਜੀ ਕਿੱਥੋਂ ਆ?
ਮੈਂ ਰੋਪੜ ਜ਼ਿਲ੍ਹੇ ਤੋਂ।
ਅੱਛਾ ਜੀ ਤੁਸੀਂ ਕਿੱਥੇ ਤੋਂ ਆ?
ਮੈਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ।
ਅੱਛਾ ਜੀ।
ਕਿਹੜਾ ਪਿੰਡ ਆ ਜੀ?
ਇਹ ਤਾਂ ਆਪਣੇ ਲੱਗਦਾ ਹੋਊਗਾ ਮੁੰਡਾ।
ਤਲਵਾੜਾ। ਤਲਵਾੜਾ।
ਅੱਛਾ।
ਪਰ ਪਿਆਰ ਸਾਡੇ ਚ ਸਾਰਿਆਂ ਚ ਬਥੇਰਾ।
ਫਤਿਹਗੜ੍ਹ ਸਾਹਿਬ ਉਹ ਤਲਾਣੀਆਂ ਸਾਡੀ ਮਾਸੀ।
ਜੱਗੀ ਆਇਓ ਬਾਈ। ਦਾ ਫੋਨ ਆਇਆ ਭਰਾ ਦਾ। ਅੱਜ ਕਾਫੀ ਦਿਨਾਂ ਬਾਅਦ ਉਹਦੀ ਵੀ ਗੱਲ ਹੋਈ ਆ।
ਹਾਂ।
ਕੋਈ ਰਾਜਸਥਾਨ 'ਚ ਵੀ ਥੋੜਾ ਮਾਹੌਲ ਠੀਕ ਨਹੀਂ ਹੈਗਾ। ਉਹ ਤਾਂ ਲੜਾਈ ਲੜੂਈ ਦੇ ਕਰਕੇ।
ਹਾਂ। ਚੱਲ ਹੁਣ ਤਾਂ ਕਹਿੰਦੇ ਆ ਵੀ ਹੋ ਗਿਆ ਸਮਝੌਤਾ ਹੋ ਗਿਆ।
ਨਾ ਆ ਸਮਝੌਤਾ ਹੋਇਆ ਪਰ ਫੇਰ ਥੋੜਾ ਚੱਕਰ ਜਿਹਾ।
ਅਜੇ ਵੀ ਪਤਾ ਨਹੀਂ ਨਾ ਲੱਗਦਾ ਫਿਰ ਖਤਰਾ ਤਾਂ ਬਣਿਆ ਹੀ ਰਹਿੰਦਾ।
ਹਾਂ ਦੁਬਾਰਾ।
ਉਹ ਆਇਆ ਲੇਟ ਬਹੁਤ ਯਾਰ 12:30 1 ਵੱਜ ਗਿਆ।
ਅੱਛਾ।
ਤੁਹਾਨੂੰ 10:30 ਫੋਨ ਕਰਿਆ ਨਾ ਮੈਂ ਜਦ ਤੁਹਾਡੇ ਚੋਂ ਤਿੰਨਾਂ ਚੋਂ ਕਿਸੇ ਨੇ ਨਹੀਂ ਚੱਕਿਆ।
ਮੈਂ ਚੱਕਿਆ ਫੋਨ।
ਉਹ ਤਾਂ ਤੇਰੇ ਨਾਲ ਜੋ ਤਾਂ ਜਦ ਤੇਰੇ ਨਾਲ ਗੱਲ ਹੋਈ ਹੈ ਵੀਡੀਓ ਕਾਲ ਉਹਦੇ ਬਾਅਦ ਚੋਂ ਜਦ ਅਸੀਂ ਨੇੜੇ ਆ ਗਏ ਫੇਰ ਦੇਖ ਲਾ ਤੇ ਮਿਸ ਕਾਲ ਆਈ ਹੋਈ ਆ ਇਹਨੂੰ ਵੀ ਆਈ ਹੋਈ ਆ ਉਹਨੂੰ ਵੀ ਆਈ ਹੋਈ ਆ।
ਵੀਡੀਓ ਕਾਲ ਹੋਈ ਤੇ ਹਾਂ ਹਾਂ। ਅੱਛਾ। ਮੈਨੂੰ ਨਹੀਂ ਆਈ। ਨਹੀਂ ਮੈਂ ਜਾਗ ਜਾਂਦਾ ਹੁੰਦਾ ਮੇਰੀ ਆਦਤ ਇਦਾਂ ਦੀ ਮੈਂ ਤਾਂ ਹਾਂ।
ਪਤਾ ਨਹੀਂ। ਫਿਰ ਫਿਰ ਮੈਨੂੰ ਆਏ ਹੋ ਗਿਆ ਮਹਾ ਕਿਤੇ ਉਹੀ ਕੰਮ ਨਾ ਹੋਵੇ।
ਨਹੀਂ ਨਹੀਂ।
ਫਿਰ ਮੈਂ ਮਾਸੀ ਨੂੰ ਫੋਨ ਕਰਿਆ ਮੈਂ ਮਾਸੀ ਨਾਲ ਕੋਲ ਇੱਥੇ ਨੇੜੇ ਹੋਆ ਇੱਥੇ ਤੇ ਮੈਂ ਚਲੇ ਜਾਊਂਗਾ।
ਨਹੀਂ ਮੇਰਾ ਪੂਰਾ ਧਿਆਨ ਸੀਗਾ। ਫਿਰ ਮੈਨੂੰ ਪਤਾ ਕੀ ਸੀਗਾ ਮੈਨੂੰ ਲੱਗਦਾ ਵੀ ਸੀਗਾ ਮੈਨੂੰ ਹਨਾ ਰਾਜਸਥਾਨੀ ਭਾਜੀ ਕਹਿੰਦਾ ਸੀ ਕਹਿੰਦਾ ਉਹ ਮਾਸੀ ਵੱਲ ਜਾਊਗਾ। ਉਹ ਮੈਨੂੰ ਪਹਿਲਾਂ ਹੀ ਕਹਿੰਦਾ ਪਿਆ ਸੀਗਾ। ਮੈਂ ਕਿਹਾ ਨਹੀਂ ਉਹਨੇ ਭਾਜੀ ਨੇ ਸਾਨੂੰ ਕਿਹਾ ਵਾ ਇਹ ਇੱਧਰ ਨੂੰ ਆਣਾ। ਕਹਿੰਦਾ ਨਹੀਂ ਕਹਿੰਦਾ ਉਹ ਮਾਸੀ ਕੋਲ ਜਾਊਗਾ ਕਹਿੰਦਾ। ਮੈਨੂੰ ਕਹੀ ਜਾਂਦਾ ਸੀਗਾ। ਅੱਜ ਵੀ ਕਹਿੰਦਾ ਸੀ ਕਹਿੰਦਾ ਉਹ ਮੈਨੂੰ ਕਹਿੰਦਾ ਬਹੁਤ ਜੇ ਆਇਆ ਹਨਾ ਉਹਨੇ ਐ ਲੇਟ ਆਣਾ। ਇਹਨੂੰ ਭਾਜੀ ਸਵੇਰੇ ਮੇਰੀ 7:30 ਵਜੇ ਗੱਲ ਹੋਈ ਤੜਕੇ।
ਨਾ ਨਾ ਕੱਲ ਕਹਿੰਦਾ ਤਾਂ ਕੱਲ ਮੈਂ ਕਹਿੰਦਾ ਹਰਵੀਰ ਛੱਡਿਆ ਹੋਊਗਾ ਮੈਨੂੰ ਮੈਂ ਕਿਹਾ ਨਾ ਨਾ ਸ਼ਾਮ ਨੂੰ ਜਾ ਕੇ ਆਊ।
ਕਹਿੰਦਾ ਮੈਂ ਆ ਗਿਆ ਤੇਰੇ ਕੋਲ। ਆਹੋ ਫੇਰ ਫੇਰ ਮੈਨੂੰ ਕਹਿੰਦਾ ਕਿ ਅਹ, ਮੈਂ ਫੇਰ ਦੁਪਹਿਰੇ ਫੋਨ ਗੱਲ ਹੋਈ। ਕਹਿੰਦਾ ਮੈਂ ਆ ਗਿਆ। ਮੈਂ ਕਿਹਾ 3 ਵਜੇ ਕੰਮ ਤੇ ਆਵਾਂ ਤੋਂ ਪਹਿਲਾਂ ਆ ਜਾਊਗਾ।
ਇਹ ਆਉਣ ਨੂੰ ਫਿਰਦਾ ਸੀ ਵੀ ਰੋਟੀ ਰੂਟੀ ਖਾ ਕੇ ਆ ਜਾਂਦਾ ਦੁਪਹਿਰ ਨੂੰ।
ਆ ਬਸ ਬਸ।
ਤੇ ਭਾਜੀ ਕਹਿੰਦੇ ਵੀ ਅਸੀਂ ਵੀ ਜਾਵਾਂਗੇ ਅਸੀਂ ਛੱਡ ਕੇ ਆਵਾਂਗੇ ਤੈਨੂੰ।
ਹੁਣ ਵੀ ਕਹਿੰਦਾ ਅਹ, ਰਾਜਸਥਾਨੀ ਕਹਿੰਦਾ ਕਹਿੰਦਾ ਯਾਰ ਉਹ ਮਾਸੀ ਉਹਨਾਂ ਦੇ ਗਿਆ ਵਾ ਕਹਿੰਦਾ ਉਹਨੇ ਕਹਿੰਦੇ ਜਲਦੀ ਨਹੀਂ ਆਣਾ ਉਹਨਾਂ ਨੇ ਆਣ ਨਹੀਂ ਦੇਣਾ ਕਹਿੰਦਾ ਉਹਨੂੰ ਕਿਤੇ ਜਲਦੀ।
ਫਿਰ ਅਸੀਂ ਵੀ ਕੰਮ ਖਤਮ ਕਰਕੇ ਹੀ ਇਸ ਕਿਹਾ ਵੀ ਤੂੰ ਆਰਾਮ ਨਾਲ ਬੈਠ ਪਹਿਲਾਂ ਕਹਿੰਦਾ ਵੀ 3 ਵਜੇ ਤੋਂ ਪਹਿਲਾਂ ਛੱਡਿਆ ਮੈਂ ਕਿਹਾ ਵੀ ਨਹੀਂ 3 ਵਜੇ ਤੋਂ ਪਹਿਲਾਂ ਨਹੀਂ ਛੱਡ ਹੋਣਾ ਤੈਨੂੰ।
ਹਾਂ। ਹਾਂ। ਆਹੋ ਮੈਂ ਅ- ਉਹੀ ਗੱਲ ਮੈਂ ਕਿਹਾ ਆ ਉਹਨੇ 3 ਵਜੇ ਤੋਂ ਪਹਿਲਾਂ ਆਣਾ ਸਾਡੇ ਕੰਮ ਤੋਂ ਜਾਣ ਤੋਂ ਪਹਿਲਾਂ।
ਹਾਂ ਪਰ ਅਸੀਂ ਇਹਨੂੰ ਕਿਹਾ ਵੀ ਸਾਡਾ ਕੰਮ 7 ਵਜੇ ਦੇ ਕਰੀਬ ਖਤਮ ਹੋਣਾ ਫਿਰ ਆਉਂਦੇ ਹੀ ਮੈਂ ਸਗੋਂ ਕੱਪੜੇ ਨਹੀਂ ਚੇਂਜ ਕਰੇ। ਉਵੇਂ ਹੀ ਇਹਨਾਂ ਨੂੰ ਛੇਤੀ ਛੇਤੀ ਪ੍ਰਸ਼ਾਦਾ ਪਾਣੀ ਇਹਨੇ ਤਾਂ ਨਹੀਂ ਚੱਲ ਮੰਨੇ, ਇਹ ਤਾਂ ਕਹਿੰਦਾ ਮੈਂ ਤਾਂ ਤੁਹਾਡੇ ਕੋਲ ਆਉਣਾ ਹੈ।
ਇਹ ਤਾਂ ਕਹਿੰਦਾ ਮੈਂ ਤੁਹਾਡੇ ਕੋਲੇ ਛਕਣਾ ਇਹ ਛਕਿਆ ਨਹੀਂ ਨਾ
ਹਾਂ ਪਰ ਅਸੀਂ ਲੇਟ ਹੋ ਜਾਣਾ ਸੀ।
ਅਸੀਂ ਬਣਾਇਆ ਸਪੈਸ਼ਲ ਸਬਜ਼ੀ ਬਣਾਈ ਆ ਇਹ ਲਈ ਰਾਜਸਥਾਨ ਵਾਲੀ ਪਾਪੜਾਂ ਵਾਲੀ।
ਹਾਂ
ਇੱਥੇ ਤਾਂ ਪਾਪੜ ਪੰਜਾਬ 'ਚ ਸਾਡੇ ਇਦਾਂ ਨਾ ਉਹ ਪਾਪੜ ਜਿੱਦਾਂ ਅਸੀਂ ਗਰਮ ਕਰਕੇ ਰੋਟੀ ਨਾਲ ਖਾਈਦੇ ਆ।
ਹਾਂ
ਹਾਂ
ਇਹਨਾਂ ਦੇ ਇਦਾਂ ਹੁੰਦਾ ਵੀ ਸਬਜ਼ੀ ਬਣਦੀ ਆ ਪਾਪੜਾਂ ਦੀ।
ਹਾਂ ਹਾਂ
ਅੱਛਾ ਸਬਜ਼ੀ ਬਣਾਉਣੀ
ਅੱਛਾ ਪਾਪੜਾਂ ਦੀ ਸਬਜ਼ੀ।
ਹਾਂ ਉਹ ਪਾਪੜਾਂ ਦੀ ਸਬਜ਼ੀ ਸਪੈਸ਼ਲ ਬਣਾਈ ਭਾਜੀ ਲਈ। ਪਹਿਲਾਂ ਇਹ ਯਕੀਨੀ ਲੱਗੇ ਸੀ ਬਣਾਉਣ।
ਆਹ ਪਾਪੜਾਂ ਦੀ ਸਬਜ਼ੀ ਬਣੀ ਹੈ ਬਹੁਤ ਟੇਸਟੀ ਹੈ।
ਇਹ ਬੜੀ ਇਹ ਪੰਜ- ਉੱਥੇ ਦੀ ਰਾਜਸਥਾਨ ਦੀ ਸਪੈਸ਼ਲ ਆ।
ਰਾਜਸਥਾਨ ਸਪੈਸ਼ਲ
ਹਾਂ।
ਹਾਂ
ਮੈਂ ਕਿਹਾ ਚਲੋ ਭਾਈ ਨੇ ਆਣਾ ਵੀ ਅੱਜ ਕੁਛ ਪਹਿਲਾਂ ਲੱਗੇ ਸੀ ਯਕੀਨੀ ਬਣਾਉਣ।
ਅੱਛਾ ਜੀ।
ਤੇ ਫਿਰ ਮੈਂ ਕਿਹਾ ਭਾਜੀ ਯਾਰ ਉਹਨੂੰ ਸਵਾਦ ਵੀ ਲੱਗਦੀ ਆ। ਆ ਕੇ ਤੇ ਮੂੰਹ 'ਚ ਲਵਾ ਦਈਏ।
ਨਾ ਨਾ।
ਮੈਂ ਨਾ ਕੋਕੋ ਪਾ ਕੇ ਤੇ ਮੂੰਹ 'ਚ ਲਵਾ ਦਿੰਦੇ।
ਕਿੰਨੇ ਕਿੰਨਾ ਚਿਰ ਹੋ ਗਿਆ ਗਏ ਨੂੰ ਇੰਡੀਆ?
ਚਾਰ ਮਹੀਨੇ ਤੋਂ ਉੱਤੇ
ਨਾ ਨਾ ਤਿੰਨ ਮਹੀਨੇ ਤਿੰਨ ਮਹੀਨੇ ਹੋ ਗਏ।
ਫਰਵਰੀ 'ਚ ਗਿਆ ਸੀ ਤਿੰਨ ਮਹੀਨੇ ਹੋ ਗਏ।
ਤਿੰਨ ਮਹੀਨੇ ਹੋ ਗਏ।
ਤਿੰਨ ਮਹੀਨੇ 10 ਦਿਨ 10 ਕੁ ਦਿਨ ਹੋਏ ਨੇ।
ਕਿਉਂ? ਸੱਤ ਸੱਤ ਤਰੀਕ ਨੂੰ ਗਿਆ ਤਾਂ ਮੈਂ ਫਰਵਰੀ ਦੀ।
ਹੂੰ।
ਨੌ ਨੂੰ ਆ ਗਿਆ ਹੁਣ।
ਹੂੰ
ਤਿੰਨ ਮਹੀਨੇ ਹੋ ਗਏ। ਮੈਂ ਪੂਰਾ ਵੀ ਨਹੀਂ ਪੀਤੀ ਅਜੇ।
ਇੰਡੀਆ ਭੋਰਾ ਵੀ ਨਹੀਂ ਪੀਤੀ ਉਰੀ ਪੀਣੀ ਆ ਕੇ।
ਸੱਚੀ ਉਹੀ ਜਿਹੜੀਆਂ ਤਿੰਨ ਉਹ ਬਾ- ਨਹੀਂ।
ਬਸ ਉਹ ਕੋਟਾ ਨਾ ਨਾ ਇੱਥੇ ਆ ਕੇ ਪੂਰਾ ਕਰ ਲਈ।
ਉਹ ਕਹਾਵਤ ਵੀ ਤਾਂ ਹੈਗੀ ਐ ਉਹ ਕਹਿੰਦੇ ਨੇ ਮੈਂ ਹੁਣ ਮੈਂ ਹੁਣ ਛੱਡ
ਨਹੀਂ ਇਹ ਥਕਾਵਟ ਦਾ ਤਾਂ ਕੋਈ ਨਹੀਂ ਤਿੰਨ ਮਹੀਨੇ ਦਾ ਕੋਟਾ ਨਾ ਪੂਰਾ ਕਰੀ ਉਹ ਥਕਾਵਟ
ਉਹ
ਨਹੀਂ
ਹੀ ਦੂਰ ਕਰੀ।
ਥਕਾਵਟ ਹੋਈ ਵੀ ਆ ਯਾਰ।
ਉਹ ਕਹਿੰਦਾ ਮੈਂ ਹੁਣ ਛੱਡਤੀ ਕਹਿੰਦਾ ਜੇ ਕੋਈ ਬਹੁਤਾ ਜ਼ੋਰ ਪਾਉਂਦਾ ਕਹਿੰਦਾ
ਹਾਂ।
ਫਿਰ ਮੈਂ
ਤਾਂ ਹੀ ਤਾਂ ਹੀ ਲਾਉਂਦਾ ਉਹ ਕਹਿੰਦਾ ਨਾਲ ਕ- ਇਹ ਕਹਿੰਦਾ ਉਹ ਨਾਲ ਤਾਂ
ਨਹੀਂ ਏਦਾਂ ਕਰੋ ਆਪਣਾ ਦਿਓ ਨੰਬਰ। ਆਪਣਾ ਨੰਬਰ ਦਿਓ ਅਸੀਂ ਨਾ ਸ਼ਾਮ ਨੂੰ ਤੁਹਾਨੂੰ ਵੀਡੀਓ ਕਾਲ ਲਾ ਲਿਆ ਕਰਨੀ ਹੈ ਕਿ ਵੀ ਅਸੀਂ ਨਹੀਂ ਜ਼ੋਰ ਪਾਉਂਦੇ।
ਉਹ ਕਹਿੰਦਾ ਨਾਲ ਰੱਖਿਆ ਹੋਇਆ ਕਹਿੰਦਾ ਜ਼ੋਰ ਪਾਉਣ ਨੂੰ ਗਿਆ
ਬਾਕੀ ਹੁਣ ਤੁਸੀਂ ਦੇਖ ਲਓ।
ਨਹੀਂ ਉਹ ਕਹਿੰਦੇ ਹੁੰਦੇ ਆ ਮੈਂ- ਮੈਨੂੰ ਜ਼ੋਰ ਪਾ ਦੋ ਵੀ ਮੈਂ
ਆ ਆਹੋ ਇਹ ਆ ਬਣਾ ਕਵੇ ਥੋੜਾ ਜ਼ੋਰ ਤਾਂ ਪਾਓ ਯਾਰ ਕੀ
ਨਾ ਨਾ।
ਉਹ ਉਹ ਉਂਗਲ ਐ ਰੱਖ ਲੈਂਦੇ ਨੇ ਨਾ।
ਕਰੀ ਜਾਂਦੇ ਆ ਤੁਸੀਂ?
ਨਾ ਉਹ ਫਿਰ ਮੌਸਮ ਦੇਖਣਾ ਹੁੰਦਾ ਨਾ ਕਈ ਬੰਦੇ ਉਰੇ ਆਏ ਕਹਿੰਦਾ ਨੇ ਅੱਜ ਮੌਸਮ ਵਧੀਆ ਜਾ।
ਨਹੀਂ ਨਹੀਂ ਬਸ ਬਸ।
ਉਹ ਹੁਣ ਛੱਡਤਾ ਉਹ ਭਰਾਵਾ ਕਹਿਣਾ। ਉਹ ਤਿੰਨ ਮਹੀਨੇ ਬੜਾ ਗਿਆ ਚਾਰ ਮਹੀਨੇ।
ਉਹ ਜਦ ਜਦ ਮੌਸਮ ਹੁੰਦਾ ਵੀ ਵਾਕਿਆ ਵਧੀਆ ਦਾ।
ਹਾਂ। ਹਾਂ ਉਹ ਸੀਗਾ ਉਹ ਨਹੀਂ ਉਹ ਟਾਈਮ ਵੀ ਇਦਾਂ ਦਾ ਸੀਗਾ ਉਹ ਮੌਸਮ ਵਧੀਆ ਸੀ।
ਚੱਲੀਏ ਫਿਰ ਆਪਾਂ
ਹੁਣ ਤਾਂ ਗਰਮੀ ਗੁਰਮੀ ਹੋਈ ਹੈ
ਚਲੋ ਵੀ ਮਿੱਤਰੋ ਚੱਲੀਏ ਫਿਰ ਤੁਸੀਂ ਆਪਣਾ ਰੋਟੀ ਪਾਣੀ ਛਕੋ ਬਾਅਦ 'ਚ ਕੋਈ ਨਹੀਂ
ਬਹਿੰਦੇ ਤੁਸੀਂ? ਤੁਸੀਂ ਰੋਟੀ ਖਾ ਲਈ ਹੋ ਨਾ ਇੱਕ ਚੱਲ ਜਾਣਾ।
ਹੋਰ ਕਿਆ
ਅਸੀਂ ਪ੍ਰਸ਼ਾਦੇ ਛਕੇ ਹੋਏ ਹਾਂ
ਹਾਂ ਨਹੀਂ ਤਾਂ ਫੇਰ ਆ।
ਉਹ ਰੋਟੀ ਖਾਂਦੇ ਤੇ ਮੈਂ ਖਾਧੀ ਨਹੀਂ ਬਸ।
ਪਤਾ ਫਿਰ ਅਸੀਂ ਹੋਰ ਵੀ ਜ਼ਿਆਦਾ ਲੇਟ ਹੋ ਜਾਣਾ ਸੀ
ਮੇਰਾ ਦਿਲ ਨਹੀਂ ਕਰਦਾ ਤਾ।
ਹਾਂ
ਠੀਕ ਹੈ ਜੀ।
ਅਰ ਸੇਤੋਂ ਕਿੰਨੇ ਵਜੇ ਤੱਕ ਖੁੱਲੀ ਰਹਿੰਦੀ ਹੁਣ?
ਇਹ ਕਰਕੇ।
8 ਵਜੇ ਤੱਕ
ਇਹ ਕਦੀ 8 8 ਹੁਣ 8 ਹੋ ਗਈ?
8 ਵਜੇ ਤੱਕ। ਹੂੰ।
8 ਹੋ ਗਏ ਹੁਣ। ਚਲੋ 7 ਵਜੇ ਤੱਕ ਸੀ ਹੁਣ 8 ਹੋ ਗਏ ਹੁਣ ਮੌਸਮ ਮਾੜਾ ਜਿਹਾ।
ਗਰਮੀਆਂ 'ਚ ਤਾਂ ਮੈਂ ਕਿਹਾ 8:30 ਉੱਠ ਤੱਕ ਰਹਿੰਦੀ ਹੋਣੀ।
ਚਲੋ ਓਕੇ ਬਾਏ ਬਾਏ ਕਰੋ ਹੁਣ ਚੱਲੀਏ।
ਨਹੀਂ ਨਹੀਂ।
8:30 ਵਜੇ ਤੱਕ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ
ਸਾਰਿਆਂ ਨੂੰ ਆਪਣੇ ਦੇਖਣੇ ਵਾਲਿਆਂ ਨੂੰ ਵੀ।
ਓਕੇ ਬਾਏ ਅਸੀਂ ਵੀ ਕੰਮ ਨੂੰ ਲੱਗੀਏ ਕੱਲ ਨੂੰ ਸਵੇਰੇ।
ਸਾਰਿਆਂ ਨੂੰ ਫਤਿਹ ਹੈ ਬਈ
ਮੁੰਡਿਆਂ ਦਾ ਵਲੌਗ ਜ਼ਰੂਰ ਦੱਸਣਾ ਹੈ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਚੈਨਲ ਨੂੰ।
ਮਿਹਨਤੀ ਮੁੰਡੇ ਬਹੁਤ ਆ ਬਈ ਚਲੋ ਲਗਨ ਲਾ ਕੇ ਆਪਣਾ
ਹਾਂ।
ਓਕੇ ਜੀ।
ਬਣੀ ਜਾਣਾ ਹਾਂ ਹੌਲੀ
ਠੀਕ ਹੈ।
ਠੀਕ ਹੈ ਜੀ।
ਹੌਲੀ ਤੇਰਾ ਵੀ ਬਣ ਜਾਣਾ ਕੋਈ ਨਹੀਂ
ਸ਼ੇਅਰ ਸਬਸਕ੍ਰਾਈਬ
ਜ਼ਰੂਰ ਕਰਿਓ
ਫੁੱਲ ਸਪੋਰਟ।
ਜ਼ਰੂਰ ਕਰਿਓ ਜੀ।
Full support.
Full support ਜੀ।
ਆ
ਚਲੋ
ਸਤਿ ਸ਼੍ਰੀ ਅਕਾਲ ਜੀ।
ਮਾਸੜ ਪਏ ਤਾਂ ਜੱਗਪ੍ਰੀਤ ਦੇ ਬਰਾਬਰ ਬਰਾਬਰ ਹੀ ਆ ਸਾਰੇ ਹੀ ਹਾਂ
ਨਹੀਂ ਨਹੀਂ ਉਹ ਤਾਂ ਹੈ।
ਸਾਰੇ ਸਾਰੇ ਬਰਾਬਰ ਆ ਚਲੋ
ਉਹ ਨਹੀਂ ਹਾਂ।
ਓਕੇ ਭਾਜੀ।
ਠੀਕ ਆ।
ਠੀਕ ਹੈ ਜੀ।
ਠੀਕ ਹੈ ਭਾਜੀ।
ਓਕੇ ਜੀ ਸਤਿ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ।
ਇਹ ਮਨਦੀਪ ਸਿੰਘ ਇਹ ਹੁਣੇ ਆਇਆ ਹਲੇ।
ਅੱਛਾ ਜੀ।
ਅਜੇ 15 16 ਕੁ ਦਿਨ ਹੋਏ ਆ ਆਪਾਂ ਨੇ ਕੰਮ ਲਵਾਉਣਾ।
ਮੈਂ ਕਿਹਾ ਤੂੰ ਰੰਗ ਢੰਗ ਦੇਖ ਹਲੇ।
ਠੀਕ ਹੈ ਠੀਕ ਹੈ ਠੀਕ ਹੈ ਜੀ। ਚੰਗਾ ਜੀ ਚੰਗਾ।
ਚਲੋ ਠੀਕ ਹੈ
ਚਲੋ
ਓਕੇ ਜੀ।
ਚਲੋ ਜੀ ਸਤਿ ਸ਼੍ਰੀ ਅਕਾਲ।
ਠੀਕ ਆ ਓਕੇ ਸਤਿ ਸ੍ਰੀ ਅਕਾਲ ਜੀ।
Okay okay.